ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਸਾਹਮਣੇ ਜਿਹੜਾ ਤੁਸੀਂ ਕੱਟਾ ਦੇਖ ਰਹੇ ਹੋ, ਇਹ ਵਿਕਾਊ ਆ ਤੇ ਚੰਗੇ ਰਿਕਾਰਡ ਦਾ, ਮਾਂ ਵੀ ਨਾਲ ਹੀ ਖੜੀ ਹੈਗੀ ਤੇ ਆਪ ਵੀ ਇਹ ਚੰਗੇ ਸੀਮਨ ਦਾ ਗਾ। ਤੇ ਬਾਕੀ ਜੋ ਉਮਰ ਆ ਜਾਂ ਹੋਰ ਸਾਰੀ ਡਿਟੇਲ ਆ, ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਕੋਸ਼ਿਸ਼ ਕਰਾਂਗੇ ਆਪਾਂ ਤੋਰ ਕੇ ਦਿਖਾਉਣ ਦੀ, ਕਿਉਂਕਿ ਥੋੜਾ ਜਿਹਾ ਐਂ ਲੱਗਦਾ ਜਿਵੇਂ ਪਸ਼ੂ ਡਰਦੇ ਹੁੰਦੇ ਹੈਗੇ ਤੇ ਓਪਰੇ ਬੰਦੇ ਤੋਂ ਹੋ ਜਾਂਦਾ, ਕਈ ਵਾਰੀ ਡਾਕਟਰ ਦਾ ਹੋ ਜਾਂਦਾ ਹੈਗਾ। ਤੇ ਕੋਸ਼ਿਸ਼ ਜ਼ਰੂਰ ਕਰਾਂਗੇ ਤੁਹਾਨੂੰ ਤੋਰ ਕੇ ਦਿਖਾਉਣ ਦੀ। ਤੇ ਹੈ ਬਹੁਤ ਕੱਟਾ ਚੰਗਾ ਗਾ, ਬਾਡੀ ਬਣਤਰ ਦਾ ਹੀ ਬਹੁਤ ਚੰਗਾ ਗਾ। ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਤੇ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਹੀ ਘਰੇ ਜਿਵੇਂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ, ਦੁੱਧ ਵਾਸਤੇ, ਉਦਾਂ ਹੀ ਪਸ਼ੂ ਰੱਖੇ ਵੇ ਆਗੇ। ਦੇਖ ਸਕਦੇ ਹੋ ਤੁਸੀਂ, ਦੋ ਕਿੱਧਰ ਗਾਈਆਂ ਖੜੀਆਂ ਗਈਆਂ ਤੇ ਬਸ ਚਾਰ ਕੁ ਪਸ਼ੂ ਆਗੇ। ਤੇ ਕੰਟੈਕਟ ਤੁਸੀਂ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਜਿਹਨੂੰ ਵੀ ਪਸੰਦ ਆਉਂਦਾ। ਤੇ ਤੁਸੀਂ ਬਰੀਡਿੰਗ ਲਈ ਵੀ ਰੱਖ ਸਕਦੇ ਹੋ ਤੇ ਜਿਸ ਤਰ੍ਹਾਂ ਵੀ ਤੁਹਾਨੂੰ ਲੋੜ ਆ ਤੇ ਤੁਸੀਂ ਕੱਟਾ ਖਰੀਦ ਸਕਦੇ ਹੋ। ਕੱਟਾ ਬਹੁਤ ਵਧੀਆ ਹੈਗਾ। ਤੇ ਆਜੋ, ਆਪਾਂ ਥੋੜਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਦੇ ਆ ਤੇ ਤੁਸੀਂ ਆਵਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਂ ਦੱਸਿਓ।
ਰੁਪਿੰਦਰ ਸਿੰਘ ਜੀ।
ਠੀਕ ਆ।
ਹਾਂ, ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਪੈਂਦੀ ਆਪਾਂ ਨੂੰ।
ਠੀਕ ਆ।
ਹਾਂਜੀ।
ਤੇ ਬਾਈ, ਜਿਹੜਾ ਆਪਾਂ ਇਹ ਕੱਟਾ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਹੈਗੀ?
ਹਾਂਜੀ,
ਇਹ ਆਪ ਕਿਹੜੇ ਬੁੱਲ ਦਾ ਗਾ?
ਆਪ ਇਹ ਬਾਈ ਜੀ ਸ਼ੇਰੂ ਬੁੱਲ ਦਾ, ABC bank ਵਾਲਿਆਂ ਦਾ।
ਅੱਛਾ, ਜਿਹੜਾ ABC ਸੀਮਨ ਬੈਂਕ ਆਂਧਰਾ ਵਾਲਿਆਂ ਕੋਲੇ ਆ।
ਹਾਂ, ਆਂਧਰਾ ਵਾਲਿਆਂ ਦਾ, ਉਹਨਾਂ ਦਾ ਬੱਚਾ ਹੈ। ਇਹਨੂੰ ਵੀ ਸ਼ੇਰੂ ਦੇ ਨਾਂ ਨਾਲ ਹੀ ਅਸੀਂ ਇਹਨੂੰ ਜਾਣਦੇ ਹਾਂ ਜ਼ਿਆਦਾਤਰ।
ਸ਼ੇਰੂ ਬੁੱਲ ਦਾ ਹੈ ਨਾ? ਅੱਛਾ, ਇਹਦਾ ਵੀ ਸ਼ੇਰੂ ਹੀ ਧਰਤਾ।
ਸ਼ੇਰੂ ਹੀ ਧਰਤਾ।
ਠੀਕ ਹੈ, ਇਹਨੂੰ ਵੀ ਸ਼ੇਰੂ ਹੀ ਕਹਿ ਦਿੰਦੇ ਹੋ।
ਹਾਂ।
ਠੀਕ ਹੈ। ਤੇ ਉਮਰ ਇਹਦੀ ਕਿੰਨੀ ਕੁ ਹੋਊਗੀ?
ਉਮਰ ਬਾਈ ਇਹਦੀ ਨਵੰਬਰ 25 ਨੂੰ 2 ਸਾਲ ਦਾ ਹੈ।
25 ਨਵੰਬਰ ਨੂੰ 2 ਸਾਲ ਦਾ ਹੋ ਜਾਊਗਾ।
ਹੋ ਜਾਣਾ ਪੂਰਾ ਉਹਦੇ ਨੇ, ਹਾਂ।
ਠੀਕ ਹੈ। ਤੇ ਹੈ ਇਹ ਪਹਿਲੇ ਸੂਏ ਦਾ ਹੀ ਆ?
ਹਾਂ, ਪਹਿਲੇ ਦਾ।
ਠੀਕ ਹੈ। ਤੇ ਮਾਂ ਇਹਦੀ ਇਹ ਕੋਲੇ ਹੀ ਆ।
ਮਾਂ ਖੜੀ ਹੈ।
ਇਹ ਤੇ ਕੋਈ ਮਾਂ ਇਹ ਹੈ ਨਾ?
ਹਾਂ, ਇਹਦੀ ਹੈ। ਇਹ ਖਲੀ ਲਾਈਨ ਚੋਂ ਆਪਣੇ ਕੋਲ।
ਅੱਛਾ, ਇਹ ਖਲੀ ਦੀ ਲਾਈਨ ਚੋਂ ਆਪ।
ਹਾਂ।
ਠੀਕ ਆ। ਤੇ ਇਹਨੇ ਕਿੰਨਾ ਕੁ ਦੁੱਧ ਕੀਤਾ ਪਹਿਲੇ ਸੂਏ?
ਇਹਨੇ ਪਹਿਲੇ ਸੂਏ 14 ਦਿੱਤਾ ਬਾਈ ਪੂਰਾ।
ਅੱਛਾ, ਪਹਿਲੇ ਸੂਏ 14 ਲੀਟਰ ਦੇਤਾ ਸੀਗਾ।
ਦੇਤਾ, ਪਹਿਲੇ ਸੂਏ ਦਿੱਤਾ।
ਠੀਕ ਆ। ਤੇ ਫਿਰ ਤਾਂ ਮਤਲਬ ਕਿ ਚੰਗੀ ਲਾਈਨ ਹੀ ਆ, ਹਨਾ?
ਹਾਂ, ਚੰਗੀ।
ਵੀ ਪਹਿਲੇ ਸੂਏ ਦੁੱਧ ਵੀ ਚੰਗਾ ਕੱਢਤਾ, ਹਨਾ?
ਹਾਂ ਹਾਂ ਹਾਂ, ਵਧੀਆ। ਥਣ ਬਾਕੀ ਥਣ ਵਗੈਰਾ ਵਧੀਆ ਖੁੱਲੇ ਆ।
ਠੀਕ ਆ। ਤੇ ਊਂ ਦੁੱਧ ਕਿਵੇਂ ਆ, ਲੰਮਾ ਸਮਾਂ ਦਿੰਦੀ ਆ?
ਲੰਮਾ ਟਾਈਮ ਵੀਰੇ, ਵਧੀਆ, ਕੋਈ ਦਿੱਕਤ ਨਹੀਂ। ਹੁਣ ਤਾਂ ਆ ਦੂਜਾ ਸੂਆ ਹੈ, ਦੋਵੇਂ ਪਾਸੇ ਬਹਿ ਕੇ ਚੋਨੇ ਅਸੀਂ।
ਠੀਕ ਆ। ਇਹ ਕੱਟਾ ਜਾਣੀ ਕਿ ਪਹਿਲੇ ਸੂਏ ਦਾ ਇਸ ਬਾਰੇ ਇਹ ਦੂਜੇ ਸੂਏ ਸੂਈ ਹੁਣ ਇਸ ਵਾਰ?
ਹੁਣ ਇਹ ਵੀ ਕੱਟਾ ਹੀ ਹੈ।
ਠੀਕ ਆ।
ਇਹ ਵੀ ABC ਵਾਲਿਆਂ ਦਾ ਹੀ ਹੈ।
ਇਹ ਕਿਹੜੇ ਬੁੱਲ ਦਾ ABC ਵਾਲਿਆਂ ਦੇ?
ਇਹ ਭੀਸ਼ਮਾ ਦਾ ਆ ਗਿਆ।
ਅੱਛਾ, ਇਹ ਭਿਸ਼ਮਾ ਦਾ।
ਹਾਂ, ਇਹ ਭੀਸ਼ਮਾ ਦਾ।
ABC ਵਾਲਿਆਂ ਦੇ ਹੀ।
ਹਾਂ,
ਠੀਕ ਆ। ਤੇ ਹੁਣ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
10 ਦਿਨ ਹੋ ਗਏ ਵੀਰੇ ਅੱਜ।
10 ਦਿਨ ਹੋ ਗਏ।
ਹਾਂ, ਦੁੱਧ 15 ਲੀਟਰ ਹੈਗਾ ਹੁਣ।
ਕਿੰਨਾ ਕੁ ਦੁੱਧ ਤਿਆਰ ਕਰ ਗਈ? 15 ਲੀਟਰ ਹੈਗਾ। ਠੀਕ ਆ। ਤੇ ਇਸ ਵਾਰ ਤਾਂ ਫਿਰ ਵਧੂਗੀ, ਕੀ ਉਮੀਦ ਹੈਗੀ?
ਹਾਂ, ਐਤਕੀ ਤਾਂ ਮੈਂ ਤਾਂ ਪੂਰੀ ਹੈ ਬਾਈ।
ਠੀਕ ਆ, ਚੰਗੀ ਉਮੀਦ ਹੈ ਇਸ ਵਾਰ।
ਬਾਕੀ ਹਾਂ, ਜਾਣੀ ਬਾਕੀ ਪਹਿਲਾ ਸੂਆ ਸੀ ਪਿਛਲੀ ਵਾਰ, ਹੁਣ ਫਿਰ ਥੋੜ੍ਹਾ ਬਹੁਤਾ ਪਸ਼ੂ ਦਾ ਵੀ ਫਰਕ ਪੈ ਜਾਂਦਾ। ਪਹਿਲਾਂ ਹੁਣ ਇਕੱਲਾ ਚੋਂਦੇ ਸੀ, ਹੁਣ ਅਸੀਂ ਦੋਵੇਂ ਪਾਸੇ ਬਹਿ ਕੇ ਆਰਾਮਦਾਰੀ ਨਾਲ ਚੋਈ ਜਾਂਦੇ।
ਠੀਕ ਆ। ਅੱਛਾ, ਦੋਵੇਂ ਪਾਸੇ ਬਹਿ ਕੇ ਵੀ ਚੋ ਲੈਂਦੇ ਹੋ, ਮਤਲਬ ਠੰਡ ਕੋਈ ਸੀਲ ਆ ਫਿਰ ਤਾਂ, ਹਨਾ?
ਹਾਂ, ਕੋਈ ਦਿੱਕਤ ਨਹੀਂ ਬਾਈ, ਕੋਈ ਮੂਹਰੇ ਮੌਜ ਨਾਲ ਮੂੰਹ ਲਵਾ ਕੇ ਬੰਨ੍ਹ ਦਈਦਾ, ਲਾਹ ਲੈਂਦੀ ਹੈ, ਚੋ ਲਈਦਾ।
ਬਾਕੀ ਦੁੱਧ ਲੰਮਾ ਸਮਾਂ ਦੇ ਜਾਂਦੀ, ਇਹ ਵੀ ਗੁਣ ਆ, ਹਨਾ?
ਹਾਂ, ਲੰਮੇ ਵਾਲ ਕੋਈ ਦਿੱਕਤ ਨਹੀਂ।
ਤੇ ਗਾਂਹ ਫਿਰ ਗੁਣ ਉਹ ਬੱਚਿਆਂ 'ਚ ਵੀ ਆਉਂਦੇ ਆ ਨਾ।
ਹਾਂ
ਠੀਕ ਆ। ਤੇ ਬਾਕੀ ਸਿੰਗਾਂ ਸੁੰਗਾਂ ਦੀ ਮੱਝ ਕੁੰਡੀ ਆ, ਬਾਡੀ ਬਣਤਰ ਦੀ ਵੀ ਚੰਗੀ ਹੈਗੀ ਪੂਰੀ।
ਹਾਂ, ਕੋਈ ਦਿੱਕਤ ਨਹੀਂ ਵੀਰੇ, ਵਧੀਆ ਠੀਕ ਹੈ।
ਤੇ ਮੁੜ ਮਾੜੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਤੇ ਥੋੜ੍ਹੇ ਜਿਹੇ ਊਂ ਪਸ਼ੂ ਡਰਦੇ ਹੈਗੇ, ਦੇਖ ਸਕਦੇ ਹੋ ਤੁਸੀਂ।
ਹਾਂ
ਤੇ ਬਾਕੀ ਅਡਰ ਦੇਖ ਸਕਦੇ ਹੋ, ਅਡਰ ਵੀ ਬਹੁਤ ਵਧੀਆ, ਨਾੜਾਂ ਨੂੜਾਂ ਬਹੁਤ ਚੰਗੀਆਂ ਗੀਆਂ, ਥਣਾਂ ਦਾ ਸਾਈਜ਼ ਤੇ ਥਣਾਂ ਦੇ ਵਿੱਚ ਵਿੱਥੀ ਬਹੁਤ ਚੰਗੀ ਆ। ਬਾਕੀ ਜਿਹੜੀ ਆ ਮਿਲਕ ਵੇਨ ਹੁੰਦੀ ਆ, ਕਹਿੰਦੇ ਹੁੰਦੇ ਆ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹਨਾ, ਉਹ ਵੀ ਬਹੁਤ ਮੋਟੀ ਆਉਂਦੀ ਆ, ਤੁਹਾਨੂੰ ਦਿਸਦੀ ਹੋਣੀ ਆ ਵੀਡੀਓ ਦੇ ਵਿੱਚ। ਤੇ ਥਣਾਂ 'ਚ ਵਿੱਠੀ, ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਵੀ ਚੰਗੀ ਆ ਤੇ ਡਰਦੀ ਆ ਨਹੀਂ, ਤੁਹਾਨੂੰ ਸਮਾਰ ਕੇ ਤੋਰ ਕੇ ਦਿਖਾਉਂਦੇ ਦੇਖ ਸਕਦੇ ਹੋ। ਹੁਣ ਪਾਸਾ ਲੈਂਦੀ ਆ ਤੇ ਸਿੰਗ ਸੁੰਗ ਵੀ ਦੇਖ ਸਕਦੇ ਹੋ, ਐਨ ਪੂਰੀ ਮਤਲਬ ਕਿ ਸੋਹਣੀ ਹੈਗੀ। ਤੇ ਬਾਕੀ ਦੁੱਧ ਲੈਣ ਵੀ ਆ ਤੇ ਪੂਰੀ ਯਾਨੀ ਕਿ ਚੰਗੀ ਹੈਗੀ। ਤੇ ਬਾਕੀ ਇੱਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਵਧੀਆ ਹੈਗੀਆਂ ਤੇ ਬਾਡੀ ਬਣਤਰ ਦੀ ਵੀ ਪੂਰੀ ਚੰਗੀ ਆ, ਕਮੀ ਇਹਦੇ ਵਿੱਚ ਵੀ ਹੈ ਨਹੀਂ ਕੋਈ। ਤੇ ਫਿਰ ਉਹੋ ਜਿਹੀ ਇਹਨੇ ਬੱਚੇ ਪਾਉਣੇ ਆ। ਬੈਕ ਸਾਈਡ ਤੋਂ ਦੁਬਾਰੇ ਦੇਖ ਸਕਦੇ ਹੋ, ਤੁਹਾਨੂੰ ਅਡਰ ਦੀਂਦਾ ਹੋਣਾਗਾ। ਤੇ 15 ਕੁ ਲੀਟਰ ਤਿਆਰ ਕਰ ਗਈ ਇਹ 10 ਦਿਨਾਂ ਦੀ, ਤੇ ਚੰਗੀ ਉਮੀਦ ਹੈ ਇਹਦੇ ਤੋਂ। ਤੇ ਬਾਕੀ ਹਜੇ ਮੈਲੇ ਮੂਲੇ ਤੇ ਚੱਲੀ ਹੈਗੀ, ਤੇ ਉਸ ਤੋਂ ਬਾਅਦ ਖੁਰਾਕ ਦੇ ਨਾਲ ਇਹਨੇ ਵਧੀਆ ਦੁੱਧ ਕਰਨਾ ਮਹੀਨੇ ਤੋਂ ਉੱਪਰ ਜਾ ਕੇ। ਤੇ ਇਸੇ ਦਾ ਹੀ ਇਹ ਬੱਚਾ ਹੈਗਾ,
ਹਾਂ, ਇਹ ਪਹਿਲੇ ਸੂਏ ਦਾ।
ਇਹ ਪਹਿਲੇ ਸੂਏ ਦਾ ਗਾ ਤੇ ਇਸ ਵਾਰ ਵੀ ਕੱਟਾ ਹੀ ਆ, ਇਹ ਦੂਜੇ ਸੂਏ ਦਾ। ਤੇ ਬਾਈ ਇਹ ਜਿਵੇਂ ਹੁਣ ਇਹ ਦੂਜੇ ਸੂਏ ਹੁਣ ਸੂਈ ਆ, ਤੇ ਇਹ ਫਿਰ ਮਤਲਬ ਕਿਵੇਂ ਹੀਟ ਹੂਟ ਨਹੀਂ ਕੱਢੀ ਸੀ ਇਹਨੇ?
ਹਾਂ, ਬਸ ਇਹ ਨਹੀਂ ਵੀਰੇ, ਹੀਟ ਤਾਂ ਸੀਗੀ, ਬਣ ਵੀ ਗਈ ਸੀ।
ਹਾਂ, ਅੱਛਾ,
ਇਹ ਦਿੱਕਤ ਇਹ ਗੱਲ ਦੀ ਆ ਗਈ ਸਾਨੂੰ ਵੀ ਇਹਦਾ ਬੱਚਾ ਨਾ ਅੰਦਰ ਕਿਤੇ ਮਤਲਬ ਖਰਾਬੀ ਹੋ ਗਈ, ਉਹਦਾ ਕਰਕੇ ਫਿਰ ਉਹ ਟਾਈਮ ਮਰ ਗਿਆ, ਉਹਦਾ ਕਰਕੇ ਗੈਪ ਪੈ ਗਿਆ ਇਹਨਾਂ ਦਾ ਬਸ ਆ।
ਠੀਕ ਆ। ਅੱਛਾ, ਠੀਕ ਆ, ਯਾਨੀ ਗੱਭਣ ਟਾਈਮ 'ਤੇ ਹੋ ਗਈ ਸੀਗੀ ਤੇ ਅੰਦਰ ਜਾਣੀ ਕੋਈ ਪ੍ਰੋਬਲਮ ਪੈ ਗਈ, ਉਹਦੇ ਨਾਲ ਹੋ ਗਿਆ।
ਹਾਂ, ਗੱਭਣ ਟਾਈਮ ਸੀ ਹੋ ਗਈ ਬਸ, ਉਹਦੇ ਨਾਲ ਜਾਂ ਗਰਮੀ ਲਾ ਲਓ ਜ਼ਿਆਦਾ ਪੈ ਗਈ, ਜਾਂ ਸਾਂਭ ਸੰਭਾਈ 'ਚ ਕਮੀ ਰਹਿ ਗਈ ਕਿਤੇ ਬਸ।
ਠੀਕ ਆ, ਵੀ ਉਹਦੇ ਨਾਲ ਹੋ ਗਿਆ।
ਹਾਂ
ਠੀਕ ਆ। ਤੇ ਉਸ ਤੋਂ ਬਾਅਦ ਫਿਰ ਬਾਅਦ 'ਚ ਤੁਸੀਂ ਟਰੀਟਮੈਂਟ ਕਰਿਆ ਹੋਊ ਦੁਬਾਰੇ, ਫਿਰ ਗੱਭਣ ਹੋਈ ਆ, ਹਨਾ?
ਹਾਂ, ਦੁਬਾਰੇ ਹੁਣ ਕੋਈ ਦਿੱਕਤ ਨਹੀਂ, ਬਾਕੀ ਰਹਿਣ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਆ, ਉਹ ਵੀ ਹੁਣ ਤਾਂ ਸਹੀ ਆ ਫਿਰ, ਹਨਾ?
ਹੁਣ ਸਹੀ ਜਮਾ, ਕੋਈ ਦਿੱਕਤ ਨਹੀਂ।
ਠੀਕ ਆ।
ਹਾਂ
ਤੇ ਆਪਾਂ ਮੁੱਲ ਇਹਦਾ ਕਿੰਨਾ ਕਰਦੇ ਆ?
ਮੁੱਲ ਬਾਈ ਲੈਣ ਦੇਣ ਵਾਲਾ 60,000 ਰੁਪਏ।
60,000 ਆ। ਠੀਕ ਆ। ਆ ਬਾਈ, ਮਾੜਾ ਮੋਟਾ ਹੀ ਵਿੱਚੋਂ ਹੋਊ ਮਾਣ ਤਾਣ, ਹਨਾ?
ਮਾਣ ਤਾਨ ਹੋ ਜਾਊਗਾ। ਤੇ ਬਾਕੀ ਜੇ ਕੋਈ ਬੰਦਾ ਜ਼ਿਆਦਾ ਕਰਦਾ ਨਹੀਂ, ਉਹ ਗੱਲ ਨਹੀਂ।
ਠੀਕ ਆ, ਵੀ ਬਾਹਲਾ ਨਹੀਂ ਹੋਊਗਾ।
ਜਾਇਜ਼ ਹੀ ਕਰਿਆ ਪਹਿਲਾਂ ਹੀ ਆਪਦਾ।
ਆ ਬਾਕੀ ਐਂ ਆ ਨਾ, ਕੱਟਾ ਹੈਗਾ ਇੰਨੇ ਕੁ ਦਾ ਤਾਂ, ਕਿਉਂਕਿ ਐਂ ਨਾ ਮਾਂ ਘਰੇ ਖੜੀ ਆ, ਮਾਂ ਚੰਗੀ ਆ।
ਰਿਕਾਰਡ ਸਾਰਾ ਦੱਸ ਹੀ ਦਿੱਤਾ।
ਹਾਂ, ਰਿਕਾਰਡ ਸਾਰਾ ਹੈਗਾ, ਕੋਈ ਐਂ ਨਹੀਂ ਹੈਗਾ ਵੀ ਖਰੀਦਿਆ ਵਾ, ਹਨਾ?
ਕੋਈ ਵਪਾਰ ਲਾਈਨ ਨਹੀਂ।
ਕੋਈ ਵਪਾਰ ਲਾਈਨ ਨਹੀਂ, ਘਰ ਦੇ ਪਸ਼ੂ ਹੈਗੇ, ਮਾਂ ਕੋਲੇ ਖੜੀ ਆ, ਚੰਗੇ ਦੁੱਧ ਵਾਲੀ ਮਾਂ ਗੀ, ਪਹਿਲੇ ਸੂਏ 14 ਲੀਟਰ ਬਹੁਤ ਹੁੰਦਾ ਹੈਗਾ। ਤੇ ਬਾਕੀ ਲਾਈਨ ਵੀ ਚੰਗੀ ਆ, ਖਲੀ ਲਾਈਨ ਦੇ ਵਿੱਚੋਂ ਆ ਇਹ ਮਾਂ। ਤੇ ਬਾਕੀ ਹੁਣ ਇਹ ਆਪ ਵੀ ਕੱਟਾ, ਇਹ ਹੁਣ ਸ਼ੇਰੂ ਬੁੱਲ ਸਾਰੇ ਜਾਣਦੇ ਆ ਸ਼ੇਰੂ ਬੁੱਲ ਨੂੰ, ABC ਵਾਲਿਆਂ ਦੇ ਨੂੰ। ਤੇ ਹੁਣ ਤਾਂ ਵੈਸੇ ਉਹ ਐਕਸਪਾਇਰ ਹੋ ਗਿਆ ਤੇ ਬਹੁਤ ਚੰਗਾ ਬੁੱਲ ਆ ਉਹ ਵੀ। ਤੇ ਦੋਨੇ ਪੱਖਾਂ ਤੋਂ ਹੀ ਚੰਗਾ ਹੈਗਾ, ਪੂਰਾ ਚੰਗੇ ਰਿਕਾਰਡ ਦਾ। ਤੇ ਬਾਕੀ ਕੱਟਾ ਹੈ ਵੀ ਬਹੁਤ ਸੁਨੱਖਾ ਗਾ, ਇਕੱਲਾ ਐਂ ਨਹੀਂ ਹੈਗਾ ਗਾ। ਤੇ ਸੰਭਿਆ ਪਲਿਆ ਵੀ ਚੰਗਾ ਗਾ, ਕੋਈ ਐਂ ਨਹੀਂ ਹੈਗਾ ਵੀ ਇਹ ਕੋਈ ਲਿੱਸਾ ਗਾ। ਤੇ ਨਲ ਵੀ ਚੰਗੇ ਦਾ ਤੇ ਬਿਊਟੀ ਵੀ ਬਹੁਤ ਹੈਗੀ। ਸਾਰਾ ਕੁਝ ਹੀ ਆ ਕੱਟੇ ਦੇ ਵਿੱਚ, ਕਮੀ ਹੈ ਨਹੀਂ ਕੋਈ। ਕੋਈ ਕਮੀ ਹੋਵੇ ਚਲੋ ਫੇਰ ਵੀ ਹੁੰਦਾ ਗਾ, ਤੇ ਕਮੀ ਵੀ ਕੋਈ ਨਹੀਂ ਹੈਗੀ। ਬਾਕੀ ਕਈ ਵਾਰੀ ਇਦਾਂ ਹੁੰਦਾ ਕੈਮਰੇ ਦੇ ਵਿੱਚ ਓਨੀ ਜੱਜਮੈਂਟ ਨਹੀਂ ਹੁੰਦੀ, ਤੇ ਤੁਸੀਂ ਆ ਕੇ ਵੀ ਤਸੱਲੀ ਕਰ ਸਕਦੇ ਹੋ, ਤੁਸੀਂ ਖਾਲੀ ਨਹੀਂ ਮੁੜੋਗੇ। ਤੁਹਾਨੂੰ ਇਦਾਂ ਨਹੀਂ ਲੱਗੂਗਾ ਵੀ ਕੋਈ ਕਮੀ ਹੈਗੀ, ਤੇ ਪੂਰਾ ਵਧੀਆ ਕੱਟਾ ਹੈਗਾ। ਤੇ ਜਿਹਨੇ ਕਿਸੇ ਨੇ ਖਰੀਦਣਾ ਗਾ, ਕਿਸੇ ਵੀ ਭਰਾ ਨੇ ਕੋਈ ਘਰੇ ਰੱਖਣਾ ਗਾ ਜਾਂ ਕ੍ਰੋਸਿੰਗ ਵਾਸਤੇ ਰੱਖਣਾ, ਕਈ ਵਾਰੀ ਪਸ਼ੂ ਟੀਕਿਆਂ ਤੇ ਨਹੀਂ ਰਹਿੰਦੇ ਜਾਂ ਕਿਸ ਤਰ੍ਹਾਂ ਵੀ ਰੱਖਣਾ ਗਾ, ਤੇ ਤੁਸੀਂ ਖਰੀਦ ਸਕਦੇ ਹੋ। ਤੇ ਬਾਈ ਨਾਲ ਗੱਲਬਾਤ ਕਰਕੇ ਤੇ ਆਪਦੀ ਪੂਰੀ ਤਸੱਲੀ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਤੁਸੀਂ ਕੱਟੇ ਨੂੰ ਖਰੀਦ ਸਕਦੇ ਹੋ। ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਇੱਕ ਵਾਰੀ, ਤੇ ਥੋੜਾ ਜਿਹਾ ਡਰਦਾ ਹੈਗਾ, ਕੋਸ਼ਿਸ਼ ਕਰਦੇ ਆ ਤੋਰ ਕੇ ਦਿਖਾਉਣ ਦੀ, ਜੇ ਤੁਰ ਪਿਆ ਤਾਂ। ਮੈਂ ਦੂਰ ਹੋ ਜਾਂਦਾ, ਓਪਰੇ ਬੰਦੇ ਦਾ ਹੋ ਜਾਂਦਾ ਹੈਗਾ। ਇੱਥੋਂ ਤੁਸੀਂ ਦੇਖ ਸਕਦੇ ਹੋ ਪਿੱਠ ਪੁੜਾ, ਬਾਕੀ ਟੈਸਟੀਕਲਾਂ ਦਾ ਵੀ ਬਹੁਤ ਸਾਫ਼ ਆ, ਕਿਸੇ ਪੱਖ ਤੋਂ ਕੋਈ ਕਮੀ ਹੈ ਹੀ ਨਹੀਂ ਗੀ। ਬਹੁਤ ਯਾਨੀ ਕਿ ਜ਼ਿਆਦਾ ਚੰਗਾ ਹੈਗਾ, ਥੋੜਾ ਡਰਦਾ ਗਾ, ਉਹੀ ਗੱਲ ਹੈ ਨਾ, ਤੇ ਤੁਸੀਂ ਇਦਾਂ ਹੀ ਜੱਜਮੈਂਟ ਕਰ ਸਕਦੇ ਹੋ। ਤੇ ਬਹੁਤ ਵਧੀਆ, ਬਹੁਤ ਸੋਹਣਾ ਕੱਟਾ ਹੈਗਾ, ਬਿਊਟੀ ਵਾਲਾ ਹੈਗਾ, ਤੇ ਦੁੱਧ ਲਾਈਨ ਵੀ ਚੰਗੀ ਹੈਗੀ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।